ਹਰ ਹਰ ਮਹਾਦੇਵ ਜੀ ਸਾਰਿਆਂ ਨੂੰ। ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊ ਕਿ ਧੂਰੀ ਦਾ ਰੇਲਵੇ ਸਟੇਸ਼ਨ ਹੈ। ਤੇ ਕਾਫੀ ਟਾਈਮ ਤੋਂ ਸਾਨੂੰ ਕਿਉਰਿਓਸਿਟੀ ਸੀ ਜਦੋਂ ਦਾ ਇਹ ਬਣਿਆ ਕਿ ਧੂਰੀ ਦਾ ਰੇਲਵੇ ਸਟੇਸ਼ਨ ਦੇਖ ਕੇ ਆਈਏ। ਤਾਂ ਦੇਖ ਸਕਦੇ ਹੋ ਤੁਸੀਂ ਇਹਦੀ ਐਂਟਰੈਂਸ ਲੁੱਕ। ਪਹਿਲਾਂ ਇੰਡੀਆ ਦਾ ਝੰਡਾ ਲੱਗਿਆ ਹੋਇਆ ਤੇ ਦੂਰ ਜਿਹੜੀ ਇਹ ਬਿਲਡਿੰਗ ਬਣੀ ਹੋਈ ਹੈ, ਬਹੁਤ ਹੀ ਸ਼ਾਨਦਾਰ ਲੱਗਦੀ ਹੈ। ਅਸਲ 'ਚ ਬਾਜ਼ਾਰ 'ਚ, ਧੂਰੀ ਸ਼ਹਿਰ 'ਚ ਕਈ ਲੋਕਾਂ ਤੋਂ ਸੁਣਿਆ ਸੀ ਕਿ ਧੂਰੀ ਸ਼ਹਿਰ ਦਾ ਜਿਹੜਾ ਰੇਲਵੇ ਸਟੇਸ਼ਨ ਆ, ਉਹ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਵਧੀਆ ਬਣਾ ਦਿੱਤਾ। ਤਾਂ ਅੱਜ ਅਸੀਂ ਦੇਖਣ ਦਾ ਮੌਕਾ ਮਿਲਿਆ। ਅਸਲ 'ਚ ਅਸੀਂ ਅੱਜ ਆਪਣੇ ਦਿੱਲੀ ਤੋਂ ਸੋਢੀ ਸਾਹਿਬ ਆਏ ਨੇ, ਉਹਨਾਂ ਤੋਂ ਆਪਣਾ ਇਨਾਮ ਪ੍ਰਾਪਤ ਕਰਨ ਲਈ ਆਏ ਸੀ। ਤੇ ਮੈਂ ਸੋਚਿਆ ਕਿ ਛੋਟਾ ਜਿਹਾ ਇੱਕ ਬਲੌਗ ਬਣਾ ਲਈਏ ਤੇ ਆਪਣਾ ਇਨਾਮ ਵੀ ਪ੍ਰਾਪਤ ਕਰ ਲਈਏ। ਤਾਂ ਸੋਢੀ ਜੀ ਆ ਗਏ ਨੇ, ਫੋਨ ਉਹਨਾਂ ਦਾ ਆ ਗਿਆ ਤੇ ਉਹਨਾਂ ਨੂੰ ਮਿਲਦੇ ਹਾਂ। ਤੁਸੀਂ ਬਣੇ ਰਹੋ। ਇਹ ਹਨ ਸਾਡੇ ਮਾਣਯੋਗ ਸਰਦਾਰ ਬਲਵਿੰਦਰ ਸਿੰਘ ਸੋਢੀ ਜੀ ਮੀਰਹੇੜੀ ਤੋਂ, ਜੋ ਅੱਜ ਕੱਲ੍ਹ ਦਿੱਲੀ ਰਹਿੰਦੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਧੂਰੀ ਦਾ ਰੇਲਵੇ ਸਟੇਸ਼ਨ ਦਾ ਬੋਰਡ ਲੱਗਿਆ ਹੋਇਆ ਤੇ ਇਹ ਜ਼ਿਆਦਾਤਰ ਟ੍ਰੇਨ ਦਾ ਹੀ ਸਫ਼ਰ ਕਰਦੇ ਨੇ। ਤੇ ਅੱਜ ਕੱਲ੍ਹ ਟ੍ਰੇਨ, ਇੱਕ ਦੋ ਵਾਰ ਮੈਂ ਸੰਗਰੂਰ ਵੀ ਮਿਲਿਆ, ਸੰਗਰੂਰ ਦਾ ਰੇਲਵੇ ਸਟੇਸ਼ਨ ਵੀ ਬਹੁਤ ਵਧੀਆ ਬਣਾ ਦਿੱਤਾ ਗਿਆ। ਤਾਂ ਅੱਜ ਉਚੇਚੇ ਤੌਰ 'ਤੇ ਅਸੀਂ ਇਹਨਾਂ ਤੋਂ ਇਨਾਮ ਪ੍ਰਾਪਤ ਕਰਨ ਲਈ ਆਏ ਹਾਂ। ਅਸਲ 'ਚ ਇਹ ਇਨਾਮ ਸਾਡਾ ਬੁੱਕਸ ਟਾਈਪ ਦੇ ਰਿਗਾਰਡਿੰਗ ਸਾਨੂੰ ਰਿਵਾਰਡ ਮਿਲਿਆ, ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹ ਪੁਲਿਸ ਸਟੇਸ਼ਨ ਰੇਲਵੇ ਦਾ ਵਿੱਚ ਹੀ ਆ। ਤਾਂ ਬਹੁਤ ਸੋਹਣੀ ਇੱਕ ਬਿਲਡਿੰਗ ਬਣਾਈ ਹੋਈ ਆ। ਤਾਂ ਤੁਸੀਂ ਵੀ ਇੱਥੇ ਆਓ, ਵਿਜ਼ਿਟ ਕਰੋ।